ਸਰ, ਅੱਜ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ ਜੀ।
ਹਾਂ ਹਾਂਜੀ ਬਿਲਕੁਲ ਜੀ, ਅ, ਜਦੋਂ ਵੀ ਇੰਡੀਆ ਆਈਦਾ ਜ਼ਰੂਰ ਇ- ਇੱਥੇ ਦਰਸ਼ਨ ਕਰੀਦੇ ਨੇ। ਅੱਜ ਸਾਡੇ ਦੋਸਤ ਨੇ ਜੋਰਜ ਅ, ਕੈਲੀਫੋਰਨੀਆ ਤੋਂ, ਯੂਬਾ ਸਿਟੀ ਤੋਂ, ਇਹਨਾਂ ਦੇ ਇੱਥੇ ਅਖੰਡ ਪਾਠ ਸਾਹਿਬ ਸੁੱਖਿਆ, ਸੋ ਅੱਜ ਅ, ਇੱਥੇ ਆਏ ਹਾਂ ਜੀ ਮੱਥਾ ਟੇਕਣ। ਸੋ ਇਹੀ ਅਰਦਾਸ ਕਰੀਦੀ ਹੈ ਮਾਲਕ ਅੱਗੇ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਆਪਣੀ ਕੌਮ ਜਿਹੜੀ ਆ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੇ ਔਰ ਪਿਆਰ ਸਤਿਕਾਰ ਹੋਣਾ ਬਹੁਤ ਜ਼ਰੂਰੀ ਹੈ। ਸੋ ਬਸ ਇਹੀ ਸ਼ੁਕਰਾਨਾ ਮਾਲਕ ਦਾ ਜੀ। ਹਾਂਜੀ ਬਿਲਕੁਲ।
ਕੋਈ ਸਰੋਤਿਆਂ ਲਈ ਕੋਈ ਨਵਾਂ Song?
ਹਾਂਜੀ ਬਿਲਕੁਲ ਜੀ, ਸੌਂਗਸ ਕਰੀ ਜਾਂਦੇ ਹਾਂ ਹੁਣ ਵੀ, ਈਪੀ ਪਿੱਛੇ ਕੀਤੀ ਹੈ ਜੀ। ਅ, ਬਾਕੀ ਵਿਸਾਖੀ ਦੇ ਉੱਤੇ ਧਾਰਮਿਕ ਵੀ ਕਰਾਂਗੇ ਤੇ ਬਾਕੀ ਜਿਹੜੇ ਕਮਰਸ਼ੀਅਲ ਚੀਜ਼ਾਂ ਨੇ ਅ, ਉਹ ਵੀ ਕਰੀ ਜਾਂਦੇ ਆ ਜੀ। ਅ, ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਬਈ ਤਰਾਨਵੇਂ ਤੋਂ ਲੈ ਕੇ ਹੁਣ ਤੱਕ ਜਿੰਨਾ ਪਿਆਰ ਸਤਿਕਾਰ ਮਿਲਿਆ ਉਹ ਸਾਰਾ ਬਸ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੀ ਆ ਔਰ ਸਾਡੇ ਉਸਤਾਦ ਸ਼੍ਰੀ ਕੁਲਦੀਪ ਮਾਨ ਜੀ ਦਾ ਥਾਪੜਾ ਜੀ। ਸੋ ਬਹੁਤ ਬਹੁਤ ਨਵੀਆਂ ਚੀਜ਼ਾਂ ਸਰੋਤਿਆਂ ਨੂੰ ਦੇਵਾਂਗੇ। Thank you.
Sir, ਅੱਜ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ ਜੀ।
ਹਾਂ ਹਾਂਜੀ ਬਿਲਕੁਲ ਜੀ, ਅ, ਜਦੋਂ ਵੀ ਇੰਡੀਆ ਆਈਦਾ ਜ਼ਰੂਰ ਇ- ਇੱਥੇ ਦਰਸ਼ਨ ਕਰੀਦੇ ਨੇ। ਅੱਜ ਸਾਡੇ ਦੋਸਤ ਨੇ ਜੋਰਜ ਅ, ਕੈਲੀਫੋਰਨੀਆ ਤੋਂ, ਯੂਬਾ ਸਿਟੀ ਤੋਂ, ਇਹਨਾਂ ਦੇ ਇੱਥੇ ਅਖੰਡ ਪਾਠ ਸਾਹਿਬ ਸੁੱਖਿਆ, ਸੋ ਅੱਜ ਅ, ਇੱਥੇ ਆਏ ਹਾਂ ਜੀ ਮੱਥਾ ਟੇਕਣ। ਸੋ ਇਹੀ ਅਰਦਾਸ ਕਰੀਦੀ ਹੈ ਮਾਲਕ ਅੱਗੇ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਆਪਣੀ ਕੌਮ ਜਿਹੜੀ ਆ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੇ ਔਰ ਪਿਆਰ ਸਤਿਕਾਰ ਹੋਣਾ ਬਹੁਤ ਜ਼ਰੂਰੀ ਹੈ। ਸੋ ਬਸ ਇਹੀ ਸ਼ੁਕਰਾਨਾ ਮਾਲਕ ਦਾ ਜੀ। ਹਾਂਜੀ ਬਿਲਕੁਲ।
ਕੋਈ ਸਰੋਤਿਆਂ ਲਈ ਕੋਈ ਨਵਾਂ Song?
ਹਾਂਜੀ ਬਿਲਕੁਲ ਜੀ, ਸੌਂਗਸ ਕਰੀ ਜਾਂਦੇ ਹਾਂ ਹੁਣ ਵੀ, ਈਪੀ ਪਿੱਛੇ ਕੀਤੀ ਹੈ ਜੀ। ਅ, ਬਾਕੀ ਵਿਸਾਖੀ ਦੇ ਉੱਤੇ ਧਾਰਮਿਕ ਵੀ ਕਰਾਂਗੇ ਤੇ ਬਾਕੀ ਜਿਹੜੇ ਕਮਰਸ਼ੀਅਲ ਚੀਜ਼ਾਂ ਨੇ ਅ, ਉਹ ਵੀ ਕਰੀ ਜਾਂਦੇ ਆ ਜੀ। ਅ, ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਬਈ ਤਰਾਨਵੇਂ ਤੋਂ ਲੈ ਕੇ ਹੁਣ ਤੱਕ ਜਿੰਨਾ ਪਿਆਰ ਸਤਿਕਾਰ ਮਿਲਿਆ ਉਹ ਸਾਰਾ ਬਸ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੀ ਆ ਔਰ ਸਾਡੇ ਉਸਤਾਦ ਸ਼੍ਰੀ ਕੁਲਦੀਪ ਮਾਨ ਜੀ ਦਾ ਥਾਪੜਾ ਜੀ। ਸੋ ਬਹੁਤ ਬਹੁਤ ਨਵੀਆਂ ਚੀਜ਼ਾਂ ਸਰੋਤਿਆਂ ਨੂੰ ਦੇਵਾਂਗੇ। Thank you.
Sir, ਅੱਜ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ ਜੀ।
ਹਾਂ ਹਾਂਜੀ ਬਿਲਕੁਲ ਜੀ, ਅ, ਜਦੋਂ ਵੀ ਇੰਡੀਆ ਆਈਦਾ ਜ਼ਰੂਰ ਇ- ਇੱਥੇ ਦਰਸ਼ਨ ਕਰੀਦੇ ਨੇ। ਅੱਜ ਸਾਡੇ ਦੋਸਤ ਨੇ ਜੋਰਜ ਅ, ਕੈਲੀਫੋਰਨੀਆ ਤੋਂ, ਯੂਬਾ ਸਿਟੀ ਤੋਂ, ਇਹਨਾਂ ਦੇ ਇੱਥੇ ਅਖੰਡ ਪਾਠ ਸਾਹਿਬ ਸੁੱਖਿਆ, ਸੋ ਅੱਜ ਅ, ਇੱਥੇ ਆਏ ਹਾਂ ਜੀ ਮੱਥਾ ਟੇਕਣ। ਸੋ ਇਹੀ ਅਰਦਾਸ ਕਰੀਦੀ ਹੈ ਮਾਲਕ ਅੱਗੇ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਆਪਣੀ ਕੌਮ ਜਿਹੜੀ ਆ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੇ ਔਰ ਪਿਆਰ ਸਤਿਕਾਰ ਹੋਣਾ ਬਹੁਤ ਜ਼ਰੂਰੀ ਹੈ। ਸੋ ਬਸ ਇਹੀ ਸ਼ੁਕਰਾਨਾ ਮਾਲਕ ਦਾ ਜੀ। ਹਾਂਜੀ ਬਿਲਕੁਲ।
ਕੋਈ ਸਰੋਤਿਆਂ ਲਈ ਕੋਈ ਨਵਾਂ Song?
ਹਾਂਜੀ ਬਿਲਕੁਲ ਜੀ, ਸੌਂਗਸ ਕਰੀ ਜਾਂਦੇ ਹਾਂ ਹੁਣ ਵੀ, ਈਪੀ ਪਿੱਛੇ ਕੀਤੀ ਹੈ ਜੀ। ਅ, ਬਾਕੀ ਵਿਸਾਖੀ ਦੇ ਉੱਤੇ ਧਾਰਮਿਕ ਵੀ ਕਰਾਂਗੇ ਤੇ ਬਾਕੀ ਜਿਹੜੇ ਕਮਰਸ਼ੀਅਲ ਚੀਜ਼ਾਂ ਨੇ ਅ, ਉਹ ਵੀ ਕਰੀ ਜਾਂਦੇ ਆ ਜੀ। ਅ, ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਬਈ ਤਰਾਨਵੇਂ ਤੋਂ ਲੈ ਕੇ ਹੁਣ ਤੱਕ ਜਿੰਨਾ ਪਿਆਰ ਸਤਿਕਾਰ ਮਿਲਿਆ ਉਹ ਸਾਰਾ ਬਸ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੀ ਆ ਔਰ ਸਾਡੇ ਉਸਤਾਦ ਸ਼੍ਰੀ ਕੁਲਦੀਪ ਮਾਨ ਜੀ ਦਾ ਥਾਪੜਾ ਜੀ। ਸੋ ਬਹੁਤ ਬਹੁਤ ਨਵੀਆਂ ਚੀਜ਼ਾਂ ਸਰੋਤਿਆਂ ਨੂੰ ਦੇਵਾਂਗੇ। Thank you.
Sir, ਅੱਜ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ ਜੀ।
ਹਾਂ ਹਾਂਜੀ ਬਿਲਕੁਲ ਜੀ, ਅ, ਜਦੋਂ ਵੀ ਇੰਡੀਆ ਆਈਦਾ ਜ਼ਰੂਰ ਇ- ਇੱਥੇ ਦਰਸ਼ਨ ਕਰੀਦੇ ਨੇ। ਅੱਜ ਸਾਡੇ ਦੋਸਤ ਨੇ ਜੋਰਜ ਅ, ਕੈਲੀਫੋਰਨੀਆ ਤੋਂ, ਯੂਬਾ ਸਿਟੀ ਤੋਂ, ਇਹਨਾਂ ਦੇ ਇੱਥੇ ਅਖੰਡ ਪਾਠ ਸਾਹਿਬ ਸੁੱਖਿਆ, ਸੋ ਅੱਜ ਅ, ਇੱਥੇ ਆਏ ਹਾਂ ਜੀ ਮੱਥਾ ਟੇਕਣ। ਸੋ ਇਹੀ ਅਰਦਾਸ ਕਰੀਦੀ ਹੈ ਮਾਲਕ ਅੱਗੇ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਆਪਣੀ ਕੌਮ ਜਿਹੜੀ ਆ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹੇ ਔਰ ਪਿਆਰ ਸਤਿਕਾਰ ਹੋਣਾ ਬਹੁਤ ਜ਼ਰੂਰੀ ਹੈ। ਸੋ ਬਸ ਇਹੀ ਸ਼ੁਕਰਾਨਾ ਮਾਲਕ ਦਾ ਜੀ। ਹਾਂਜੀ ਬਿਲਕੁਲ।
ਕੋਈ ਬੱਚ- ਅਹ ਸਰੋਤਿਆਂ ਲਈ ਕੋਈ ਨਵਾਂ
ਹਾਂਜੀ, ਬਿਲਕੁਲ ਜੀ, ਸੌਂਗਸ ਕਰੀ ਜਾਂਦੇ ਹਾਂ ਹੁਣ ਵੀ, ਈਪੀ ਪਿੱਛੇ ਕੀਤੀ ਹੈ ਜੀ। ਅ, ਬਾਕੀ ਵਿਸਾਖੀ ਦੇ ਉੱਤੇ ਧਾਰਮਿਕ ਵੀ ਕਰਾਂਗੇ ਤੇ ਬਾਕੀ ਜਿਹੜੇ ਕਮਰਸ਼ੀਅਲ ਚੀਜ਼ਾਂ ਨੇ ਅ, ਉਹ ਵੀ ਕਰੀ ਜਾਂਦੇ ਆ ਜੀ। ਅ, ਆਪਣੇ ਵੱਲੋਂ ਕੋਸ਼ਿਸ਼ ਕਰੀਦੀ ਆ ਬਈ ਤਿਰਾਨਵੇਂ ਤੋਂ ਲੈ ਕੇ ਹੁਣ ਤੱਕ ਜਿੰਨਾ ਪਿਆਰ ਸਤਿਕਾਰ ਮਿਲਿਆ, ਉਹ ਸਾਰਾ ਬਸ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੀ ਆ ਔਰ ਸਾਡੇ ਉਸਤਾਦ ਸ਼੍ਰੀ ਕੁਲਦੀਪ ਮਾਨ ਜੀ ਦਾ ਥਾਪੜਾ ਜੀ। ਸੋ ਬਹੁਤ ਬਹੁਤ ਨਵੀਆਂ ਚੀਜ਼ਾਂ ਸਰੋਤਿਆਂ ਨੂੰ ਦੇਵਾਂਗੇ। Thank you.